ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS ਤੇ SAMANA HULCHAL NEWS T V ਦੇਖ ਰਹੇ ਹੋ। ਤੇ ਅਸੀਂ ਅੱਜ ਫਿਰ ਇੱਕ ਹੋਰ ਦੁਬਾਰਾ ਅ, ਸਰਕਾਰ ਤੱਕ ਮੰਗ ਪਹੁੰਚਾ ਰਹੇ ਹਾਂ। ਮੰਗ ਇਹ ਹੈ ਕਿ ਵੀ ਜਿਹੜਾ ਸਮਾਣਾ-ਪਟਿਆਲਾ ਰੋਡ ਹੈ, ਇਹ ਰੋਡ ਬਹੁਤ ਹੀ ਜ਼ਿਆਦਾ ਚੱਲਦਾ, ਕਿਉਂਕਿ ਹੁਣ ਦਿੱਲੀ ਵਾਲਾ ਰੋਡ ਵੀ ਸ਼ੁਰੂ ਹੋ ਚੁੱਕਿਆ ਹੈ। ਤੇ ਉਸ ਰੋਡ ਦੇ ਉੱਤੋਂ ਜਿਹਦੇ ਜਿਹੜੇ ਜਿਨ੍ਹਾਂ ਲੋਕਾਂ ਨੇ ਜਾਣਾ, ਦਿੱਲੀ ਜਾਣਾ ਹੈ, ਜ਼ੀਰਕਪੁਰ, ਚੰਡੀਗੜ੍ਹ, ਪਟਿਆਲਾ, ਜਿਹੜੇ ਇੱਧਰਲੇ ਹੋਰ ਇਲਾਕੇ ਨੇ, ਅਮਲੋਹ, ਭਾਦਸੋਂ ਵਾਲੇ, ਜਿਨ੍ਹਾਂ ਨੇ ਵੀ ਜਾਣਾ, ਇੱਧਰੋਂ ਘੱਗੇ ਕੰਨੀ ਹੋ ਕੇ ਜਾਂਦੇ ਨੇ, ਕਿਉਂਕਿ ਇਹ ਰੋਡ ਹੁਣ ਜਲਦੀ ਸ਼ੁਰੂ ਵੀ ਹੋ ਚੁੱਕਿਆ ਹੈ ਤੇ ਹਰ ਕੋਈ ਸਪੀਡ ਨਾਲ ਹੀ ਜਾਣਾ ਪਸੰਦ ਕਰਦਾ। ਅਗਲਾ ਕਹਿੰਦਾ ਜਲਦੀ ਜਲਦੀ ਪਹੁੰਚ ਜਾਈਏ, ਭਾਵੇਂ ਕੋਈ ਹਾਦਸਾ ਹੀ ਵਾਪਰ ਜੇ। ਅਸੀਂ ਨਹੀਂ ਕਹਿੰਦੇ ਕੋਈ ਹਾਦਸਾ ਵਾਪਰੇ, ਅਸੀਂ ਸਿਰਫ ਬੇਨਤੀ ਕਰ ਸਕਦੇ ਹਾਂ, ਬੇਨਤੀ ਕਰ ਵੀ ਰਹੇ ਹਾਂ ਕਿ ਵੀ ਆਪਣਾ ਜਿੰਨੀ ਸਪੀਡ ਹੋ ਸਕੇ ਹੌਲੀ ਰੱਖੋ, ਤਾਂ ਜੋ ਤੁਹਾਡੇ ਕਰਕੇ ਕਿਸੇ ਹੋਰ ਦਾ ਵੀ ਕੋਈ ਐਕਸੀਡੈਂਟ ਹਾਦਸਾ ਨਾ ਵਾਪਰੇ ਤੇ ਕਿਸੇ ਕਰਕੇ ਤੁਹਾਡਾ ਵੀ ਹਾਦਸਾ ਕੋਈ ਕਿਸੇ ਦਾ ਨਾ ਵਾਪਰੇ। ਇਸ ਕਰਕੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਵੀ ਜਿੰਨਾ ਹੋ ਸਕਦਾ ਹੌਲੀ ਚੱਲੋ। ਚਲੋ ਮੰਜ਼ਿਲ ਤੱਕ ਹਰ ਕਿਸੇ ਨੇ ਪਹੁੰਚਣਾ ਤੇ ਪਹੁੰਚ ਵੀ ਜਾਂਦੇ ਨੇ, ਪਰ ਜਿੰਨੀ ਲਿਮਟ ਸਪੀਡ ਰੱਖੀ ਜਾਂਦੀ ਉਨਾ ਹੀ ਫਾਇਦਾ ਹੈ। ਤੇ ਅਸੀਂ ਫਿਰ ਇੱਕ ਵਾਰੀ ਫਿਰ ਮੰਗ ਲੈ ਕੇ ਆਏ ਹਾਂ। ਮੰਗ ਇਹ ਹੈ ਕਿ ਡਾਕਟਰ ਧਰਮਵੀਰ ਗਾਂਧੀ ਜੀ ਇਸ ਟਾਈਮ ਪਾਰਲੀਮੈਂਟ ਨੇ, ਉਹ ਆਵਾਜ਼ ਕੇਂਦਰ ਦੇ ਕੇਂਦਰ ਸਰਕਾਰ ਤੱਕ ਆਵਾਜ਼ ਪਹੁੰਚਾਉਣ ਦਾ ਉਹ ਜਲਦੀ ਆਵਾਜ਼ ਪਹੁੰਚਾ ਸਕਦੇ ਨੇ ਕਿ ਵੀ ਉਹਨਾਂ ਨੂੰ ਸ਼ਹਿਰ ਵਾਸੀਆਂ ਦੀ ਮੰਗ ਹੈ ਕਿ ਵੀ ਜਲਦੀ ਤੋਂ ਜਲਦੀ ਇਸ ਸਮਾਣਾ-ਪਟਿਆਲਾ ਰੋਡ ਨੂੰ ਜਲਦੀ ਤੋਂ ਜਲਦੀ ਫੋਰ ਲਾਈਨ ਕੀਤਾ ਜਾਵੇ। ਫੋਰ ਲਾਈਨ ਕਰਨ ਦਾ ਮਕਸਦ ਸਭ ਨੂੰ ਪਤਾ ਹੀ ਹੈ, ਜਿਹੜੀ ਪਿਛਲੇ ਦਿਨ ਤਰਾਸਦੀ ਜੋ ਹੋਈ ਹੈ, ਸੱਤ ਮਾਸੂਮ ਬੱਚੇ ਤੇ ਇੱਕ ਡਰਾਈਵਰ ਇਨੋਵਾ ਦਾ, ਅੱਠ ਮੌਤਾਂ ਹੋ ਚੁੱਕੀਆਂ, ਜਿਨ੍ਹਾਂ ਨੇ ਅੱਠ ਹੱਸਦੇ ਵਸਦੇ ਘਰ ਉੱਜੜ ਗਏ। ਤੇ ਅੱਜ ਵੀ ਉਹ ਮਾਪੇ ਸਦਮੇ ਦੇ ਵਿੱਚ ਨੇ, ਧਰਨਾ ਲਾ ਕੇ ਬੈਠੇ ਨੇ ਕਿ ਵੀ ਕਦੋਂ ਕਦੋਂ ਉਸ ਟਿੱਪਰ ਤੇ ਆ ਜਿਹੜੀ ਕਾਰਵਾਈ ਹੋਣੀ ਹੈ। ਇੱਕ ਮੁਜਰਮ ਰਹਿੰਦਾ, ਜਿਹੜੀ ਉਹਦੇ ਗ੍ਰਿਫਤਾਰੀ ਨਾ ਹੋਣ ਕਰਕੇ ਅੱਜ ਵੀ ਮਾਪਿਆਂ ਨੇ ਮਾਤਾ ਸ਼ੀਤਲਾ ਮੰਦਿਰ ਦੇ ਅ, ਮੰਦਿਰ ਦੇ ਅੱਗੇ ਧਰਨਾ ਲਾਇਆ ਹੋਇਆ ਕਿ ਵੀ ਕਦੋਂ ਮੁਜਰਮ ਦੀ, ਜਿਹੜੀ ਇੱਕ ਮੁਜਰਮ ਰਹਿੰਦਾ ਹੈ, ਉਹਦੀ ਗ੍ਰਿਫਤਾਰੀ ਹੋਵੇ। ਗ੍ਰਿਫਤਾਰੀ ਤੱਕ ਉਹਨਾਂ ਨੇ ਧਰਨਾ ਲਾਇਆ ਹੋਇਆ, ਕਿਉਂਕਿ ਪਿਛਲੇ ਦਿਨੀ ਤੀਹ ਤਰੀਕ ਨੂੰ ਵੀ ਧਰਨਾ ਲਾਇਆ ਸੀ। ਪ੍ਰਸ਼ਾਸਨ ਦੇ ਆਲਾ ਅਧਿਕਾਰੀ ਪਟਿਆਲੇ ਤੋਂ ਪਹੁੰਚੇ ਸਨ, ਏਡੀਸੀ ਪਟਿਆਲਾ, ਐਸਡੀਐਮ ਸਮਾਣਾ ਤੇ ਐਸਪੀ ਕੁਲਵਿੰਦਰ ਸਿੰਘ ਚੀਮਾ ਜੀ ਨੇ ਧਰਨਾ ਇਹ ਕਹਿ ਕੇ ਚੁਕਵਾਇਆ ਸੀ ਕਿ ਜਲਦੀ ਜਲਦੀ ਜਿਹੜਾ ਮੁਜਰਮ ਰਹਿੰਦਾ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਜਲਦੀ ਤੋਂ ਜਲਦੀ ਉਸ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਜਿਹੜਾ ਧਰਨਾ ਕਿ ਵੀ ਇਹ ਕਹਿ ਕੇ ਚੁਕਵਾਇਆ ਗਿਆ ਸੀਗਾ ਕਿ ਜਲਦੀ ਉਸ ਨੂੰ ਕਾਬੂ ਕਰ ਲਿਆ ਜਾਵੇਗਾ। ਪਰ ਦੇਖਿਆ ਜਾਵੇ ਤਾਂ ਅੱਜ ਦੋ ਤਰੀਕ ਹੋ ਚੁੱਕੀ ਹੈ, ਹਾਲੇ ਤੱਕ ਕੋਈ ਅਪਡੇਟ ਨਹੀਂ ਆਈ ਕਿ ਵੀ ਕੀ ਕਾਰਵਾਈ ਹੋਈ ਹੈ ਜਾਂ ਕੀ ਅਪਡੇਟ ਹੋਈ ਹੈ। ਹੁਣ ਅਸੀਂ ਦੁਬਾਰਾ ਫਿਰ ਐਮਐਲਏ ਸਾਹਿਬ ਨੂੰ, ਡਾਕਟਰ ਧਰਮਵੀਰ ਗਾਂਧੀ ਜੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੀ ਤੁਹਾਡੇ ਕੋਲ, ਡਾਕਟਰ ਧਰਮਵੀਰ ਗਾਂਧੀ ਕੋਲ ਕੇਂਦਰ ਤੱਕ ਆਪਣੀ ਆਵਾਜ਼ ਪਹੁੰਚਾ ਸਕਦੇ ਨੇ। ਇਸ ਨੂੰ ਫੋਰ ਲਾਈਨ ਕਰਨ ਲਈ ਫੋਰ ਲਾਈਨ ਕਰਨ ਲਈ ਤੁਸੀਂ ਵੱਧ ਤੋਂ ਵੱਧ ਜਦੋਜਹਿਦ ਕਰੋ, ਤਾਂ ਜੋ ਇਹ ਰੋਡ ਜੋ ਡਬਲ ਹੋ ਗਿਆ, ਲਾਈਟਾਂ ਦੇ ਪ੍ਰਬੰਧ ਹੋ ਗਏ, ਐਕਸੀਡੈਂਟ ਨਾ ਮਾਤਰ ਹੀ ਹੋਣਗੇ। ਪ੍ਰਮਾਤਮਾ ਕਰੇ ਹੁਣ ਵੀ ਨਾ ਮਾਤਰ ਹੀ ਹੋਣ, ਕਿਉਂਕਿ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ, ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਹੌਲੀ ਚੱਲੋ। ਇਸ ਰੋਡ ਦੇ ਉੱਤੇ ਜਦੋਂ ਅਸੀਂ ਖੜੇ ਹਾਂ ਤਾਂ ਬਹੁਤ ਹੀ ਸਪੀਡ ਨਾਲ ਗੱਡੀਆਂ ਚੱਲਦੀਆਂ ਨੇ ਤੇ ਗੱਡੀਆਂ ਤੇ ਚਲੋ ਹਰ ਕਿਸੇ ਨੂੰ ਜਲਦੀ ਪਹੁੰਚਣ ਦੀ ਕਾਹਲ ਵੀ ਹੁੰਦੀ ਆ ਕਿ ਵੀ ਅਸੀਂ ਜਾਣਾ ਹੈ, ਉੱਥੇ ਜਾਣਾ ਹੈ, ਕਿਉਂਕਿ ਅੱਜ ਕੱਲ ਟਾਈਮ ਬਹੁਤ ਫਾਸਟ ਹੈ। ਠੀਕ ਹੈ, ਜਿਹਦੇ ਕੋਲ ਜਿੰਨਾ ਕੁ ਟਾਈਮ ਆ, ਅਸੀਂ ਫਿਰ ਵੀ ਇਹੀ ਬੇਨਤੀ ਕਰਦੇ ਹਾਂ ਕਿ ਹੌਲੀ ਚੱਲੋ, ਆਪਣੀ ਮੰਜ਼ਿਲ ਤੱਕ ਤੁਸੀਂ ਦੋ ਚਾਰ ਮਿੰਟ ਦਾ ਹੀ ਤੁਹਾਨੂੰ ਫਰਕ ਪਏਗਾ। ਹੌਲੀ ਚੱਲੋ ਤੇ ਸੇਫ ਰਹੋ, ਤੇ ਸੇਫ ਤਾਂ ਹੀ ਦੂਜੇ ਵੀ ਰਹਿਣਗੇ ਜੇ ਤੁਸੀਂ ਹੌਲੀ ਚੱਲੋਗੇ। ਅਸੀਂ ਇੱਕ ਦੂਜੇ ਨੂੰ ਬੇਨਤੀ ਓ ਕਰ ਸਕਦੇ ਹਾਂ। ਤੇ ਫਿਰ ਦੁਬਾਰਾ ਬੇਨਤੀ ਕਰਦੇ ਹਾਂ ਐਮਐਲਏ ਸਾਹਿਬ ਨੂੰ ਤੇ ਡਾਕਟਰ ਧਰਮਵੀਰ ਗਾਂਧੀ ਨੂੰ, ਕੋਈ ਜਲਦੀ ਤੋਂ ਜਲਦੀ ਇਸ ਰੋਡ ਨੂੰ ਫੋਰ ਲਾਈਨ ਕੀਤਾ ਜਾਵੇ ਤੇ ਲਾਈਟਾਂ ਦਾ ਪ੍ਰਬੰਧ ਕੀਤਾ ਜਾਵੇ ਤਾਂ ਜੋ ਕੋਈ ਦੁਬਾਰਾ ਇਸ ਰੋਡ ਤੇ ਕੋਈ ਐਕਸੀਡੈਂਟ ਦੀ ਘਟਨਾ ਨਾ ਵਾਪਰੇ। ਹੁਣ ਵੇਖਦੇ ਹਾਂ ਕਿ ਕਦੋਂ ਐਮਐਲਏ ਸਾਹਿਬ ਜਾਂ ਡਾਕਟਰ ਧਰਮਵੀਰ ਗਾਂਧੀ ਜੀ ਤੇ ਤੁਸੀਂ ਜਦੋਂ ਤੇ ਹੁਣ ਐਮਐਲਏ ਸਾਹਿਬ ਸਾਡੇ ਡਾਕਟਰ ਧਰਮਵੀਰ ਗਾਂਧੀ ਜੀ ਜਦੋਂ ਤੋਂ ਮ- ਮੈਂਬਰ ਪਾਰਲੀਮੈਂਟ ਬਣੇ ਨੇ ਤੇ ਸਮਾਣੇ ਲਈ ਉਹਨਾਂ ਦੀ ਕੋਈ ਵੱਡਾ ਜਿਹੜਾ ਕੋਈ ਵੀ ਅ, ਸਮਾਣਾ ਵਾਸੀਆਂ ਲਈ ਇਹ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਹੋਵੇਗਾ। ਯੋਗਦਾਨ ਇਸ ਤਰ੍ਹਾਂ ਦਾ ਹੋਵੇਗਾ ਕਿ ਜਿਹੜਾ ਫੋਰ ਲਾਈਨ ਕਰਾ ਜਾਣਗੇ ਤਾਂ ਜਨਤਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਅ, ਜਨਤਾ ਦੇ ਮਨ ਦੇ ਵਿੱਚ ਵੀ ਆਉਂਦਾ ਕਿ ਇਸ ਲੀਡਰ ਨੇ ਸਾਡਾ ਆਹ ਕੰਮ ਕੀਤਾ ਹੈ। ਜਨਤਾ ਦੇ ਮਨ ਦੇ ਵਿੱਚ ਵੀ ਆ ਜਾਂਦਾ ਕਿ ਇਸ ਲੀਡਰ ਨੇ ਸੜਕ ਦਾ ਜਿਹੜਾ ਫੋਰ ਲਾਈਨ ਦਾ ਕੰਮ ਹੈ, ਕੋਈ ਵੀ ਲੀਡਰ ਕਰੇ, ਅਸੀਂ ਨਹੀਂ ਕਹਿੰਦੇ ਕਿ ਡਾਕਟਰ ਧਰਮਵੀਰ ਗਾਂਧੀ ਕਰੇ ਜਾਂ ਚੇਤਨ ਸਿੰਘ ਜੋੜਾ ਮਾਜਰਾ ਐਮਐਲਏ ਸਾਹਿਬ ਕਰਨ, ਕੋਈ ਕਰੇ, ਜ਼ਰੂਰ ਕਰੋ ਤੇ ਜਲਦੀ ਤੋਂ ਜਲਦੀ ਕਰੋ ਕਿ ਵੀ ਪ੍ਰਮਾਤਮਾ ਨਾ ਕਰੇ ਕੋਈ ਇਹੋ ਜਿਹੀ ਘਟਨਾ ਦੁਬਾਰਾ ਵਾਪਰੇ। ਉਹ ਘਟਨਾ ਵਾਪਰਨ ਤੋਂ ਪਹਿਲਾਂ ਪਹਿਲਾਂ ਇਸ ਰੋਡ ਨੂੰ ਫੋਰ ਲਾਈਨ ਕੀਤਾ ਜਾਵੇ ਤਾਂ ਜੋ ਮਹੱਲਾ ਜਿਹੜੇ ਆਪਣੇ ਅ, ਸਮਾਣਾ ਵਾਸੀ, ਸੋਰੀ, ਮਹੱਲਾ ਕਹਿ ਕੇ, ਸ- ਅ, ਸਮਾਣਾ ਵਾਸੀਆਂ ਦੇ ਦਿਲਾਂ ਦੇ ਵਿੱਚ ਇੱਕ ਤੁਹਾਡੀ ਜਗ੍ਹਾ ਬਣ ਸਕੇ, ਜਗ੍ਹਾ ਬਣ ਸਕੇਗੀ ਕਿ ਵੀ ਉਹਨਾਂ ਨੇ ਵੀ ਅ, ਲੋਕਾਂ ਨੇ ਵੀ ਕਹਿਣਾ ਕਿ ਹਾਂ, ਇਹਨਾਂ ਨੇ ਕੋਈ ਵਧੀਆ ਕੰਮ ਕੀਤਾ ਹੈ। ਅਸੀਂ ਫਿਰ ਦੁਬਾਰਾ ਮੰਗ ਕਰਦੇ ਹਾਂ ਡਾਕਟਰ ਧਰਮਵੀਰ ਗਾਂਧੀ ਨੂੰ ਜੀ ਤੇ ਐਮਐਲਏ ਚੇਤਨ ਸਿੰਘ ਜੋੜਾ ਮਾਜਰਾ ਜੀ ਨੂੰ ਕਿ ਇਸ ਰੋਡ ਨੂੰ ਡਬਲ ਫੋਰ ਲਾਈਨ ਕਰਨ ਦੀ ਜੋ ਵੀ ਤੁਹਾਡੀ ਪਲਾਨਿੰਗ ਹੈ, ਜਲਦੀ ਤੋਂ ਜਲਦੀ ਕਰਕੇ ਇਸ ਰੋਡ ਨੂੰ ਫੋਰ ਲਾਈਨ ਕੀਤਾ ਜਾਵੇ ਤਾਂ ਜੋ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਹੁਣ ਦੇਖਦੇ ਹਾਂ ਕਿ ਵੀ ਕਦੋਂ ਸਮਾਣਾ ਵਾਸੀ ਇਸ ਫੋਰ ਲਾਈਨ ਦੀ ਮੰਗ ਨੂੰ ਪ੍ਰਵਾਨ ਚੜ੍ਹਦਾ ਦੇਖਦੇ ਨੇ ਤੇ ਕਦੋਂ ਇਹ ਪੂਰ ਚੜ੍ਹਦਾ ਕੰਮ, ਇਹ ਤਾਂ ਸਮਾਂ ਹੀ ਦੱਸੇਗਾ ਤੇ ਸਮੇਂ ਦੀ ਬੁੱਕਲ ਵਿੱਚ ਕੀ ਹੈ ਉਹ ਤਾਂ ਸਮਾਂ ਆਏ ਤੇ ਹੀ ਪਤਾ ਲੱਗੇਗਾ। ਵੇਖਦੇ ਰਹੋ, ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਤੁਹਾਡਾ ਨਾਮ?
ਯੁੱਗ ਸੜਾਣਾ ਜੀ, ਯੁੱਗ ਸੜਾਣਾ।
ਸਡਾਨਾ ਜੀ, ਕੀ ਮੰਗ ਕਰਦੇ ਹੋ ਕਿ ਵੀ ਜਿਹੜਾ ਇਹ ਹੁਣ ਪਿਛਲੇ ਦਿਨੀ ਦੇਖਿਆ ਕਿ ਵੀ ਜਿਹੜਾ ਐਕਸੀਡੈਂਟ ਦੀ ਘਟਨਾ ਵਾਪਰੀ ਹੈ, ਕਿ ਵੀ ਨਾ ਘਟਨਾ ਵਾਪਰੇ, ਕੀ ਮੰਗ ਕਰਦੇ ਹੋ?
ਸਰਕਾਰ ਨੂੰ ਇਹ ਬੇਨਤੀ ਕੀਤੀ ਜਾਂਦੀ ਕਿ ਐਸੇ ਮਾਪਿਆਂ ਦੇ ਨਾਲ ਹੋਇਆ, ਇਹਨੂੰ ਸੜਕ ਨੂੰ ਚੌੜਾ ਕੀਤਾ ਜਾਵੇ ਇਹਨੂੰ, ਕਿਉਂਕਿ ਮਾਂ ਪਿਓ ਆਪਣੇ ਬੱਚਿਆਂ ਨੂੰ ਨਾਲ ਪਾਉਣ, ਇਸ ਕਰਕੇ ਇਸ ਨੂੰ ਜਲਦ ਤੋਂ ਜਲਦ ਡਬਲ ਕੀਤਾ ਜਾਵੇ। ਧੰਨਵਾਦ।
ਠੀਕ ਹੈ ਜੀ। ਕਾਰ ਤੇ
ਉਹਦਾ ਐਡੀਟਿੰਗ ਚ ਹੋ ਜਾਏਗਾ।
ਇਸ ਰੋਡ ਨੂੰ ਅਸੀਂ ਫੋਰ ਲਾਈਨ ਕਰਾਉਣ ਵਾਸਤੇ ਬੜੀ ਜੱਦੋ-ਜਹਿਦ ਕਰ ਰਹੇ ਹਾਂ ਤੇ ਸਰਕਾਰ ਤੱਕ ਵੀ ਅਸੀਂ ਨੇ ਆਪਣੀ ਆਵਾਜ਼ ਪਹੁੰਚਾਈ ਹੈ। ਇਹ ਆਵਾਜ਼ ਪਹੁੰਚਾਉਣ ਤੋਂ ਦਾ ਮਕਸਦ ਵੀ ਇਹੀ ਹੈ ਕਿ ਵੀ ਇਸ ਰੋਡ ਦੇ ਉੱਤੇ ਇਸ ਰੋਡ ਦੇ ਉੱਤੇ ਸੈਂਕੜੇ ਹੀ ਐਕਸੀਡੈਂਟ ਹੋ ਚੁੱਕੇ ਨੇ ਤੇ ਸੈਂਕੜੇ ਹੀ ਜਾਨਾਂ ਅਜਿਹੀ ਜਾ ਚੁੱਕੀਆਂ ਨੇ, ਤੇ ਇਹ ਜਾਨਾਂ ਉਹੀ ਸਮਝ ਸਕਦਾ ਜਿਨ੍ਹਾਂ ਨਾਲ ਇਹ ਘਟਨਾ ਘਟੀ ਹੁੰਦੀ ਹੈ ਤੇ ਜਿਨ੍ਹਾਂ ਦਾ ਜੀ ਇਸ ਐਕਸੀਡੈਂਟ ਦੀ ਭੇਟ ਚੜਿਆ ਹੁੰਦਾ ਹੈ। ਤੇ ਗੱਲ ਕਰ ਰਹੇ ਹਾਂ ਜਿਹੜੀ ਪਿਛਲੇ ਇਸੇ ਮਹੀਨੇ ਦੇ ਵਿੱਚ ਸੱਤ ਤਰੀਕ ਨੂੰ ਜਿਹੜਾ ਐਕਸੀਡੈਂਟ ਹੋਇਆ, ਨਾ ਹੋਣ ਵਾਲਾ ਭਾਣਾ ਵਰਤਿਆ, ਨਾ ਹੋਣ ਵਾਲਾ ਭਾਣਾ ਵਾਪਰਿਆ ਵਾਪਰਿਆ ਵੀ ਇਸ ਤਰ੍ਹਾਂ ਕਿ ਵੀ ਜਿਹੜੇ ਸੱਤ ਮਾਸੂਮ ਹੱਸਦੇ ਖੇਡਦੇ ਬੱਚੇ, ਇੱਕ ਟਿੱਪਰ ਤੇ ਇਨੋਵਾ ਦੀ ਐਕਸੀਡੈਂਟ ਦੀ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਇੱਕ ਟਿੱਪਰ ਟਿੱਪਰ ਨੇ ਇੰਨੀ ਖਤਰਨਾਕ ਫੇਟ ਮਾਰੀ ਕਿ ਸੱਤ ਮਾਸੂਮਾਂ ਦੀ ਜਾਨ ਉਸ ਐਕਸੀਡੈਂਟ ਦੇ ਵਿੱਚ ਚਲੀ ਗਈ ਤੇ ਜਿਹੜਾ ਇਨੋਵਾ ਗੱਡੀ ਦਾ ਡਰਾਈਵਰ ਸੀ ਉਹਦੀ ਵੀ ਜਾਨ ਚਲੀ ਗਈ। ਤੇ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਤੱਕ ਇਹੀ ਆਵਾਜ਼ ਪਹੁੰਚਾਈ ਸੀ ਕਿ ਤੇ ਤੇ ਹੁਣ ਜਿਹੜੇ ਸਾਡੇ ਐਮਪੀ ਸਾਹਿਬ ਨੇ ਡਾਕਟਰ ਧਰਮਵੀਰ ਗਾਂਧੀ ਜੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੀ ਉਹਨਾਂ ਦੇ ਹੱਥ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਵਰ ਹੈ ਤੇ ਉਹ ਚਾਹਣ ਤਾਂ ਇਸ ਨੂੰ ਫੋਰ ਲਾਈਨ ਕਰਵਾ ਸਕਦੇ ਨੇ। ਡਾਕਟਰ ਧਰਮਵੀਰ ਗਾਂਧੀ ਜੀ ਇਸ ਰੋਡ ਨੂੰ ਫੋਰ ਲਾਈਨ ਕਰਵਾ ਸਕਦੇ ਨੇ, ਕਿਉਂਕਿ ਮੈਂਬਰ ਆਫ ਪਾਰਲੀਮੈਂਟ ਨੇ। ਬਹੁਤ ਸ਼ਕਤੀ ਹੁੰਦੀ ਹੈ, ਜਦੋਂ ਕੋਈ ਵੱਡੇ ਅਹੁਦੇ ਤੇ ਵਿਰਾਜਮਾਨ ਹੁੰਦਾ ਹੈ ਤਾਂ ਉਸ ਨੂੰ ਲੋਕਾਂ ਨੇ ਹੀ ਉਸ ਅਹੁਦੇ ਤੇ ਪਹੁੰਚਾਇਆ ਹੁੰਦਾ ਹੈ। ਤੇ ਹੁਣ ਲੋਕਾਂ ਦੀ ਮੰਗ ਹੈ ਕਿ ਡਾਕਟਰ ਧਰਮਵੀਰ ਗਾਂਧੀ ਜੀ ਇਸ ਰੋਡ ਨੂੰ ਜਲਦੀ ਤੋਂ ਜਲਦੀ ਫੋਰ ਲਾਈਨ ਕੀਤਾ ਜਾਵੇ, ਤਾਂ ਜੋ ਜਿਹੜੀ ਘਟਨਾ ਪਹਿਲਾਂ ਸੱਤ ਮਾਸੂਮ ਬੱਚੇ ਤੇ ਇੱਕ ਡਰਾਈਵਰ ਨਾਲ ਜੋ ਘਟਨਾ ਵਾਪਰੀ ਹੈ, ਉਹ ਘਟਨਾ ਨਾ ਵਾਪਰੇ, ਦੁਬਾਰਾ ਕਦੇ ਵੀ ਨਾ ਵਾਪਰੇ। ਅਸੀਂ ਪ੍ਰਮਾਤਮਾ ਵਾਹਿਗੁਰੂ ਅੱਗੇ ਇਹੀ ਮੰਗ ਕਰਦੇ ਹਾਂ, ਜੋ ਤਰਾਸਦੀ ਸੱਤ ਸੱਤ ਮਾਸੂਮ ਬੱਚੇ ਤੇ ਡਰਾਈਵਰ ਨਾਲ ਜੋ ਘਟਨਾ ਵਾਪਰੀ ਹੈ, ਅੱਠ ਹੱਸਦੇ ਵਸਦੇ ਘਰਾਂ ਨੂੰ ਉਜਾੜਿਆ ਗਿਆ, ਕਿ ਵੀ ਉਹੋ ਜੀ ਘਟਨਾ ਦੁਬਾਰਾ ਨਾ ਵਾਪਰੇ। ਉਹ ਵਾਪਰੇਗੀ ਤਾਂ ਨਹੀਂ ਜੇ ਇਸ ਰੋਡ ਨੂੰ ਫੋਰ ਲਾਈਨ ਕੀਤਾ ਜਾਵੇ, ਕਿਉਂਕਿ ਇਸ ਰੋਡ ਦੇ ਉੱਤੇ ਆਵਾਜਾਈ ਵਹੀਕਲ ਬਹੁਤ ਜ਼ਿਆਦਾ ਹੈ। ਉਹ ਆਵਾਜਾਈ ਕਿਉਂ ਜ਼ਿਆਦਾ ਹੈ ਤੁਸੀਂ ਸਭ ਸਮਝ ਸਕਦੇ ਹੋ, ਕਿਉਂਕਿ ਦਿੱਲੀ ਵਾਲਾ ਰੋਡ ਸ਼ੁਰੂ ਹੋ ਚੁੱਕਿਆ ਹੈ। ਦਿੱਲੀ ਵਾਲਾ ਰੋਡ ਸ਼ੁਰੂ ਹੋ ਚੁੱਕਿਆ ਤੇ ਉੱਥੇ ਜਾਣ ਵਾਸਤੇ ਲੋਕਾਂ ਨੇ ਰੋਡ ਵੀ ਇਹੀ ਜਾਂਦਾ ਹੈ ਤੇ ਸ਼ਾਰਟਕਟ ਵੀ ਹੈ। ਤੇ ਚੰਡੀਗੜ੍ਹ ਵਾਲੇ ਜਿਹੜਾ ਚੰਡੀਗੜ੍ਹ ਤੋਂ ਇੱਧਰ ਜਿਹੜੇ ਰਸਤੇ ਆ, ਪਟਿਆਲਾ ਹੋ ਗਿਆ, ਜੀਰਕਪੁਰ ਹੋ ਗਿਆ, ਇਸ ਸ਼ਹਿਰਾਂ ਦੇ ਵਿੱਚ ਰਹਿੰਦੇ ਬਨੂੜ ਦੇ ਜਿਹੜੇ ਵਾਸੀ ਨੇ ਉਹ ਇਸੇ ਰੋਡ ਰਾਹੀਂ ਦਿੱਲੀ ਤੋਂ ਚੜ੍ਹਦੇ ਨੇ। ਘੱਗੇ ਤੋਂ ਇੱਕ ਕੱਟ ਰੱਖਿਆ ਗਿਆ, ਘੱਗੇ ਤੋਂ ਦਿੱਲੀ ਨੂੰ ਹੁੰਦੇ ਨੇ, ਤੇ ਉਹ ਰਸਤਾ ਵੀ ਬਹੁਤ ਸ਼ਾਰਟਕਟ ਰੱਖਿਆ ਗਿਆ। ਤੇ ਜਿੱਥੇ ਕਿ ਵੀ ਸੱਤ ਅੱਠ ਘੰਟੇ ਬੱਸ ਦੇ ਵਿੱਚ ਲੱਗਦੇ ਸੀ ਤਾਂ ਦੋ ਢਾਈ ਘੰਟੇ ਦਾ ਰਸਤਾ ਉਹ, ਕਿਉਂਕਿ ਰੋਡ ਜ਼ਿਆਦਾ ਤਾਂ ਚੱਲਣ ਲੱਗ ਪਿਆ। ਹੁਣ ਉੱਥੇ ਜਿਨ੍ਹਾਂ ਨੇ ਦਿੱਲੀ ਜਾਣਾ ਹੈ ਉਹ ਵਾਇਆ ਸਮਾਣਾ ਹੋ ਕੇ ਜਾਂਦੇ ਨੇ, ਪਟਿਆਲਾ ਸਮਾਣਾ ਹੋ ਕੇ ਜਾਂਦੇ ਨੇ। ਤੇ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ, ਮੌਜੂਦਾ ਸਰਕਾਰ ਦੇ ਐਮਐਲਏ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਵੀ ਇਸ ਰੋਡ ਨੂੰ ਜਲਦੀ ਤੋਂ ਜਲਦੀ ਫੋਰ ਲਾਈਨ ਕੀਤਾ ਜਾਵੇ, ਤਾਂ ਜੋ ਕਿ ਵੀ ਜਿਹੜਾ ਇਹ ਐਕਸੀਡੈਂਟ ਦੀ ਘਟਨਾ ਵਾਪਰੀ ਹੈ, ਉਹੋ ਜੀ ਘਟਨਾ ਦੁਬਾਰਾ ਨਾ ਵਾਪਰੇ, ਇਹੋ ਜੀ ਘਟਨਾ ਦੁਬਾਰਾ ਨਾ ਵਾਪਰੇ। ਹੁਣ ਡਾਕਟਰ ਧਰਮਵੀਰ ਗਾਂਧੀ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੀ ਇਸ ਰੋਡ ਨੂੰ ਜਲਦੀ ਤੋਂ ਜਲਦੀ ਫੋਰ ਲਾਈਨ ਕੀਤਾ ਜਾਵੇ, ਤਾਂ ਜੋ ਜਿਹੜੀ ਇਹ ਘਟਨਾ ਵਾਪਰੀ ਹੈ, ਉਹੋ ਜੀ ਘਟਨਾ ਦੁਬਾਰਾ ਨਾ ਵਾਪਰੇ, ਕਿਉਂਕਿ ਇਸ ਇਸ ਰੋਡ ਦੇ ਉੱਤੇ ਹੈਵੀ ਗੱਡੀਆਂ, ਵੱਡੀਆਂ ਗੱਡੀਆਂ ਬਹੁਤ ਚੱਲਦੀਆਂ ਨੇ। ਹੈਵੀ ਗੱਡੀਆਂ, ਵੱਡੀਆਂ ਗੱਡੀਆਂ ਬਹੁਤ ਜ਼ਿਆਦਾ ਚੱਲਦੀਆਂ ਨੇ, ਤੇ ਜਿਹਦੇ ਵਿੱਚ ਤੇ ਨਾ ਹੀ ਇੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੈ ਤੇ ਨਾ ਹੀ ਇੱਥੇ ਕੋਈ ਫੋਰ ਲਾਈਨ ਹੈ, ਤੇ ਤਕਰੀਬਨ ਕੋਈ ਉਹ ਦਿਨ ਜਾਂਦਾ ਜਿੱਦਣ ਇੱਧਰ ਐਕਸੀਡੈਂਟ ਦੀ ਘਟਨਾ ਨਾ ਵਾਪਰਦੀ ਹੋਵੇ। ਤੇ ਹੁਣ ਡਾਕਟਰ ਧਰਮਵੀਰ ਗਾਂਧੀ ਜੀ ਵੀ ਤੇ ਮਾਨਯੋਗ ਸਾਡੇ ਐਮਐਲਏ ਸਾਹਿਬ ਨੇ, ਉਹਨਾਂ ਨੂੰ ਵੀ ਬੇਨਤੀ ਕਰਦੇ ਆ, ਇਸ ਰੋਡ ਨੂੰ ਜਲਦੀ ਤੋਂ ਜਲਦੀ ਫੋਰ ਲਾਈਨ ਕੀਤਾ ਜਾਵੇ, ਤਾਂ ਜੋ ਜਿਹੜੀ ਹੁਣ ਇਹ ਘਟਨਾ ਵਾਪਰੀ ਹੈ, ਉਹੋ ਜੀ ਘਟਨਾ ਦੁਬਾਰਾ ਨਾ ਵਾਪਰੇ। ਰੋਡ ਵੀ ਬਹੁਤ ਚੱਲਦਾ ਹੈ ਇਹ, ਕੋਈ ਉਹ ਦਿਨ ਜਾਂਦਾ ਜਿੱਦਣ ਕਿ ਵੀ ਐਕਸੀਡੈਂਟ ਦੀ ਘਟਨਾ ਨਾ ਵਾਪਰਦੀ ਹੋਵੇ। ਤੇ ਸਾਨੂੰ ਵੀ ਸਮਾਣਾ ਵਾਸੀਆਂ ਨੇ ਮੰਗ ਕੀਤੀ ਕਿ ਤੁਸੀਂ ਇਸ ਦੀ ਆਵਾਜ਼ ਚੱਕੋ। ਅੱਜ ਵੀ ਅਸੀਂ ਇਸ ਦੀ ਆਵਾਜ਼ ਚੱਕਣ ਲਈ ਆਹ ਵੀਡੀਓ ਬਣਾ ਰਹੇ ਹਾਂ ਤੇ ਸਰਕਾਰ ਤੱਕ ਪਹੁੰਚਾ ਰਹੇ ਹਾਂ। ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਜਲਦੀ ਤੋਂ ਜਲਦੀ ਪਹਿਲ ਕਦਮੀ ਕਰਕੇ ਇਸ ਰੋਡ ਨੂੰ ਫੋਰ ਲਾਈਨ ਕੀਤਾ ਜਾਵੇ, ਕਿਉਂਕਿ ਵੱਡੀਆਂ ਗੱਡੀਆਂ ਜਿਹੜੀਆਂ ਚੱਲਦੀਆਂ ਨੇ, ਸਪੀਡ ਨਾਲ ਹੀ ਗੱਡੀਆਂ ਚੱਲਦੀਆਂ ਨੇ, ਕਿਉਂਕਿ ਸਮੇਂ ਦੀ ਰਫ਼ਤਾਰ ਬਹੁਤ ਤੇਜ਼ ਹੈ। ਅੱਜ ਦੇ ਟਾਈਮ 'ਚ ਹੌਲੀ ਕੋਈ ਉਹ ਚੱਲਦਾ, ਜਿਹਨੇ ਵੀ ਚੱਲਣਾ ਹੁੰਦਾ ਘਰੋਂ, ਬਸ ਅਗਲਾ ਕਹਿੰਦਾ ਮਿੰਟੋ ਮਿੰਟੀ ਅਸੀਂ ਪਹੁੰਚ ਜਾਈਏ, ਤੇ ਹੌਲੀ ਕੋਈ ਵੀ ਨਹੀਂ ਚੱਲਣਾ ਪਸੰਦ ਕਰਦਾ। ਤੇ ਹੁਣ ਮੰਗ ਕਰਦੇ ਆ ਕਿ ਸਰਕਾਰ ਜਲਦੀ ਤੋਂ ਜਲਦੀ ਇਸ ਕਦਮ ਨੂੰ ਪਹਿਲ ਕਦਮੀ ਕਰਕੇ ਰੋਡ ਨੂੰ ਫੋਰ ਲਾਈਨ ਕਰੇ, ਤਾਂ ਜੋ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ। ਹੁਣ ਵੇਖਦੇ ਆ ਸਰਕਾਰ ਇਸ ਵੱਲ ਤੇ ਡਾਕਟਰ ਧਰਮਵੀਰ ਗਾਂਧੀ ਜੀ ਜਾਂ ਹੋਰ ਕੋਈ ਆਗੂ ਇਸ ਨੂੰ ਕਦੋਂ ਫੋਰ ਲਾਈਨ ਕਰਵਾਉਂਦੇ ਹਨ, ਉਹ ਤਾਂ ਸਮਾਂ ਹੀ ਦੱਸੇਗਾ। ਬਣੇ ਰਹੋ, ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਇਹ ਹੈ ਸਮਾਣਾ ਦਾ ਸਮਾਣਾ ਪਟਿਆਲਾ ਨੂੰ ਜਾਂਦਾ ਰੋਡ। ਇਸ।